ਨਹੀਂ ਨਹੀਂ ਸਰ, ਬਹੁਤ ਵਧੀਆ ਕੰਮ ਕਰ ਰਹੇ ਬੱਗਾ ਸਾਹਿਬ। ਅੱਜ ਤੋਂ ਪਹਿਲਾਂ ਤੁਸੀਂ ਐਮਐਲਏ ਜਿਹੜੇ ਵੀ ਆਏ ਹੋਣੇ ਇੱਥੇ ਦੇਖਿਆ ਨਹੀਂ ਹੋਣਾ ਕਦੀ ਜੋ ਰਾਤੀ ਲੱਗੇ ਹੋਣ, ਹਮੇਸ਼ਾ ਪਾਣੀ ਖੜਾ ਨਾ। ਹੁਣ ਤਾਂ ਮੈਨੂੰ ਲੱਗਦਾ ਨਹੀਂ ਪਾਣੀ ਖੜਨ ਵੀ ਦਿੰਦੇ ਅਗਲੇ।
ਨਹੀਂ, ਬਹੁਤ ਵਧੀਆ ਕੰਮ ਕੀਤੇ ਜੀ। ਹੁਣ ਬੰਦੇ ਦੀ ਥੋੜਾ ਸਾ ਰਾਹਤ ਤਾਂ ਦਿੱਤੇ ਨੇ ਸਾਰਾ ਚੀਜ਼।
ਬੱਗਾ ਸਾਹਿਬ ਦੀ ਬੜੀ ਮਿਹਰਬਾਨੀ ਹੈਗੀ ਜਿਨ੍ਹਾਂ ਨੇ ਕੰਮ ਕਰਾਇਆ। ਕੱਲ੍ਹ ਕੱਲ੍ਹ ਤਾਂ ਬਹੁਤ ਪਾਣੀ ਸੀ ਇੱਥੇ, ਹੁਣ ਤਾਂ ਬਹੁਤ ਫਰਕ ਪੈ ਗਿਆ। ਹੁਣ ਪਾਣੀ ਕੱਢ ਰਹੇ ਹੈਗੇ ਨੇ, ਹੌਲੀ ਹੌਲੀ ਨਿਕਲ ਠੀਕ ਹੋ ਜਾਏਗਾ ਸਾਰਾ।
ਪੂਰੀ ਰਾਤ ਅਗਲੇ ਖੜੇ, ਰਾਤ ਨੂੰ ਭਾਵੇਂ ਬਾਰਾਂ ਵਜੇ, ਦੋ ਵਜੇ, ਤਿੰਨ ਵਜੇ, ਚਾਰ ਵਜੇ, ਤੁਸੀਂ ਲਾਈਵ ਦੇਖਦੇ ਵੀ ਹੋਣੋ ਕਿ ਅਗਲੇ ਕੰਮ ਕਰ ਰਹੇ। ਇਸ ਤੋਂ ਪਹਿਲਾਂ ਕਦੀ ਦੇਖਿਆ ਤੁਸੀਂ ਕਿ ਕੋਈ ਬ- ਬੰਦਾ ਤੇ ਨਜ਼ਰ ਆਇਆ ਵੀ ਹੋਵੇ? ਜਿੰਨਾ ਕੰਮ ਬੱਗਾ ਸਾਹਿਬ ਦੀ ਰਾਤ ਚ ਹੋ ਰਿਹਾ, ਮੈਨੂੰ ਨਹੀਂ ਲੱਗਦਾ ਅੱਜ ਤੱਕ ਹੋਇਆ। ਮੈਨੂੰ ਇੰਨੇ ਸਾਲ ਹੋ ਗਏ ਤੇ ਇਹ ਸੜਕ ਤੋਂ ਨਿਕਲਦੇ ਹੋਏ ਮੈਂ ਕਦੀ ਦੇਖਿਆ ਨਹੀਂ। ਜਦੋਂ ਭਾਈ ਇੱਕ ਵੀ ਮੀਂਹ ਪੈਂਦਾ ਸੀ, ਨਾਲ ਹੀ ਪਾਣੀ ਖੜਾ ਹੋ ਜਾਂਦਾ, ਕਿੰਨੇ ਕਿੰਨੇ ਦਿਨ ਖੜਾ ਰਹਿੰਦਾ। ਹੁਣ ਤਾਂ ਮੈਨੂੰ ਲੱਗਦਾ ਬੱਗਾ ਸਾਹਿਬ ਤੇ ਖੜਾ ਵੀ ਨਹੀਂ ਦਿੱਤਾ ਪਾਣੀ ਹੋਵੇ। ਰਾਤ ਨੂੰ ਵੀ ਲੱਗੇ ਅਗਲੇ, ਤੁਹਾਡੇ ਸਾਹਮਣੇ ਹੀ ਹੈ, ਕੱਲ ਕਿੰਨਾ ਪਾਣੀ, ਜੋ ਮਰਜ਼ੀ ਹੋਇਆ ਅਗਲੇ ਨੇ ਕਢਾਤਾ ਪਾਣੀ।
ਆਹ ਤੇ ਪਾਣੀ ਸਾਫ਼ ਹੋ ਰਿਹਾ ਹੈਗਾ। ਬੱਗਾ ਸਾਹਿਬ ਦੀ ਬੜੀ ਮਿਹਰਬਾਨੀ ਹੈਗੀ ਜਿਨ੍ਹਾਂ ਨੇ ਕੰਮ ਕਰਾਇਆ। ਕੱਲ੍ਹ ਕੱਲ੍ਹ ਤਾਂ ਬਹੁਤ ਪਾਣੀ ਸੀ ਇੱਥੇ, ਹੁਣ ਤਾਂ ਬਹੁਤ ਫਰਕ ਪੈ ਗਿਆ। ਹੁਣ ਪਾਣੀ ਕੱਢ ਰਹੇ ਹੈਗੇ ਨੇ, ਹੌਲੀ ਹੌਲੀ ਨਿਕਲ ਠੀਕ ਹੋ ਜਾਏਗਾ ਸਾਰਾ। ਜਨਤਾ ਇਹ ਕਹਿੰਦੀ ਹੈ ਵੀ ਚੱਲ ਠੀਕ ਹੈ ਸਭ ਰਸਤਾ ਮਿਲਦਾ ਪਿਆ ਹੈਗਾ ਉਹਨਾਂ। ਬੱਗਾ ਸਾਹਿਬ ਦੀ ਬੜੀ ਮਿਹਰਬਾਨੀ ਹੈਗੀ ਆ। ਹੋਰ ਕੀ ਕਹਿਣਾ ਹੈਗਾ, ਬਹੁਤ ਅੱਛਾ ਕੰਮ ਕਰ ਰਹੇ ਨੇ ਪਬਲਿਕ ਵਾਸਤੇ।
ਕੀ ਕਹੀਏ, ਬਹੁਤ ਵਧੀਆ ਹੈ, ਸਾਰਾ ਕੁਝ ਤਾਂ ਠੀਕ ਠਾਕ ਹੈ। ਹਾਂ, ਬਰਸਾਤ, ਹਾਂ, ਨਹੀਂ, ਬਹੁਤ ਵਧੀਆ ਕੰਮ ਕੀਤੇ ਜੀ। ਹੁਣ ਬੰਦੇ ਦੀ ਥੋੜਾ ਸਾ ਰਾਹਤ ਤਾਂ ਦਿੱਤੇ ਨੇ ਸਾਰਾ ਚੀਜ਼। ਹਾਂ ਹਾਂ, ਨਹੀਂ, ਵਧੀਆ ਹੈ ਜੀ, ਬਹੁਤ ਮਿਹਰਬਾਨੀ ਜੀ।
ਨਹੀਂ ਨਹੀਂ ਸਰ, ਬਹੁਤ ਵਧੀਆ ਕੰਮ ਕਰ ਰਹੇ ਬੱਗਾ ਸਾਹਿਬ। ਅੱਜ ਤੋਂ ਪਹਿਲਾਂ ਤੁਸੀਂ ਐਮਐਲਏ ਜਿਹੜੇ ਵੀ ਆਏ ਹੋਣੇ ਇੱਥੇ ਦੇਖਿਆ ਨਹੀਂ ਹੋਣਾ ਕਦੀ ਜੋ ਰਾਤੀ ਲੱਗੇ ਹੋਣ, ਹਮੇਸ਼ਾ ਪਾਣੀ ਖੜਾ ਨਾ। ਹੁਣ ਤਾਂ ਮੈਨੂੰ ਲੱਗਦਾ ਨਹੀਂ ਪਾਣੀ ਖੜਨ ਵੀ ਦਿੰਦੇ ਅਗਲੇ। ਪੂਰੀ ਰਾਤ ਅਗਲੇ ਖੜੇ, ਰਾਤ ਨੂੰ ਭਾਵੇਂ ਬਾਰਾਂ ਵਜੇ, ਦੋ ਵਜੇ, ਤਿੰਨ ਵਜੇ, ਚਾਰ ਵਜੇ, ਤੁਸੀਂ ਲਾਈਵ ਦੇਖਦੇ ਵੀ ਹੋਣੋ ਕਿ ਅਗਲੇ ਕੰਮ ਕਰ ਰਹੇ। ਇਸ ਤੋਂ ਪਹਿਲਾਂ ਕਦੀ ਦੇਖਿਆ ਤੁਸੀਂ ਕਿ ਕੋਈ ਬ- ਬੰਦਾ ਤੇ ਨਜ਼ਰ ਆਇਆ ਵੀ ਹੋਵੇ? ਜਿੰਨਾ ਕੰਮ ਬੱਗਾ ਸਾਹਿਬ ਦੀ ਰਾਤ ਚ ਹੋ ਰਿਹਾ, ਮੈਨੂੰ ਨਹੀਂ ਲੱਗਦਾ ਅੱਜ ਤੱਕ ਹੋਇਆ। ਮੈਨੂੰ ਇੰਨੇ ਸਾਲ ਹੋ ਗਏ ਤੇ ਇਹ ਸੜਕ ਤੋਂ ਨਿਕਲਦੇ ਹੋਏ ਮੈਂ ਕਦੀ ਦੇਖਿਆ ਨਹੀਂ। ਜਦੋਂ ਭਾਈ ਇੱਕ ਵੀ ਮੀਂਹ ਪੈਂਦਾ ਸੀ, ਨਾਲ ਹੀ ਪਾਣੀ ਖੜਾ ਹੋ ਜਾਂਦਾ, ਕਿੰਨੇ ਕਿੰਨੇ ਦਿਨ ਖੜਾ ਰਹਿੰਦਾ। ਹੁਣ ਤਾਂ ਮੈਨੂੰ ਲੱਗਦਾ ਬੱਗਾ ਸਾਹਿਬ ਤੇ ਖੜਾ ਵੀ ਨਹੀਂ ਦਿੱਤਾ ਪਾਣੀ ਹੋਵੇ। ਰਾਤ ਨੂੰ ਵੀ ਲੱਗੇ ਅਗਲੇ, ਤੁਹਾਡੇ ਸਾਹਮਣੇ ਹੀ ਹੈ, ਕੱਲ ਕਿੰਨਾ ਪਾਣੀ, ਜੋ ਮਰਜ਼ੀ ਹੋਇਆ ਅਗਲੇ ਨੇ ਕਢਾਤਾ ਪਾਣੀ। ਮਸ਼ੀਨਾਂ ਲਾਈਆਂ ਜੀ ਤੁਹਾਡੇ ਸਾਹਮਣੇ, ਅਗਲੇ ਲੱਗੇ ਹੋਏ ਆ, ਕੰਮ ਕਰੀ ਜਾਂਦੇ ਆ। ਇੱਦਾਂ ਦੇ ਬੰਦੇ ਮਿਲਣੇ ਨਹੀਂ ਜੀ ਜੋ ਹਾਂ ਇਸ ਟਾਈਮ ਸਾਡੇ ਐਮਐਲਏ ਬੱਗਾ ਸਾਹਿਬ ਜੋ ਕਰ ਰਹੇ ਆ, ਮੈਂ ਦੇਖ ਤੋਂ ਪਹਿਲਾਂ ਕਦੀ ਨਹੀਂ ਦੇਖਿਆ। ਨਹੀਂ ਨਹੀਂ, ਬਹੁਤ ਸਰ ਵਧੀਆ ਕੰਮ ਕੀਤੇ, ਦੁਬਾਰਾ ਵੀ ਚੱਕੇ, ਸਾਰੇ ਕੰਮ ਡਿਵੈਲਪਮੈਂਟ ਦੇ ਹੋ ਹੀ ਰਹੇ ਆ ਅਗਲੇ। ਲੇਕਿਨ ਕੁਦਰਤ ਦੇ ਅੱਗੇ ਕਿਹਦਾ ਵੱਸ ਆ ਜੀ? ਸਿਰੇ ਕੁਦਰਤ ਅੱਗੇ ਕਿਸੇ ਦਾ ਵੱਸ ਨਹੀਂ, ਲੇਕਿਨ ਅਗਲਾ ਕੋਸ਼ਿਸ਼ ਕਰ ਰਿਹਾ, ਇਹ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਕੋਸ਼ਿਸ਼ ਹੋ ਰਹੀ ਹੈ ਜੀ। ਤੁਹਾਡੇ ਸਾਹਮਣੇ ਮਸ਼ੀਨਾਂ ਵੀ ਲੱਗੀਆਂ, ਸਾਰੇ ਕੰਮ ਹੋ ਰਹੇ ਆ, ਦਿਨ ਰਾਤ ਅਗਲੇ ਲੱਗੇ ਹੋਏ ਆ, ਨਾ ਸੋ ਰਹੇ ਆ। ਤੁਸੀਂ ਸੋ ਰਹੇ ਆਪਣੇ ਘਰੇ, ਲੇਕਿਨ ਅਗਲੇ ਕੰਮ ਤੇ ਲੱਗੇ ਹੋਏ ਆ ਜੀ।
ਆਹ ਤੇ ਪਾਣੀ ਸਾਫ਼ ਹੋ ਰਿਹਾ ਹੈਗਾ। ਬੱਗਾ ਸਾਹਿਬ ਦੀ ਬੜੀ ਮਿਹਰਬਾਨੀ ਹੈਗੀ ਜਿਨ੍ਹਾਂ ਨੇ ਕੰਮ ਕਰਾਇਆ। ਕੱਲ੍ਹ ਕੱਲ੍ਹ ਤਾਂ ਬਹੁਤ ਪਾਣੀ ਸੀ ਇੱਥੇ, ਹੁਣ ਤਾਂ ਬਹੁਤ ਫਰਕ ਪੈ ਗਿਆ। ਹੁਣ ਪਾਣੀ ਕੱਢ ਰਹੇ ਹੈਗੇ ਨੇ, ਹੌਲੀ ਹੌਲੀ ਨਿਕਲ ਠੀਕ ਹੋ ਜਾਏਗਾ ਸਾਰਾ। ਜਨਤਾ ਇਹ ਕਹਿੰਦੀ ਹੈ ਵੀ ਚੱਲ ਠੀਕ ਹੈ ਸਭ ਰਸਤਾ ਮਿਲਦਾ ਪਿਆ ਹੈਗਾ ਉਹਨਾਂ। ਬੱਗਾ ਸਾਹਿਬ ਦੀ ਬੜੀ ਮਿਹਰਬਾਨੀ ਹੈਗੀ ਆ। ਹੋਰ ਕੀ ਕਹਿਣਾ ਹੈਗਾ, ਬਹੁਤ ਅੱਛਾ ਕੰਮ ਕਰ ਰਹੇ ਨੇ ਪਬਲਿਕ ਵਾਸਤੇ।
ਕੀ ਕਹੀਏ, ਬਹੁਤ ਵਧੀਆ ਹੈ, ਸਾਰਾ ਕੁਝ ਤਾਂ ਠੀਕ ਠਾਕ ਹੈ। ਹਾਂ, ਬਰਸਾਤ, ਹਾਂ, ਨਹੀਂ, ਬਹੁਤ ਵਧੀਆ ਕੰਮ ਕੀਤੇ ਜੀ। ਹੁਣ ਬੰਦੇ ਦੀ ਥੋੜਾ ਸਾ ਰਾਹਤ ਤੋਂ ਦਿੱਤੇ ਨੇ ਸਾਰਾ ਚੀਜ਼। ਹਾਂ ਹਾਂ, ਨਹੀਂ, ਵਧੀਆ ਹੈ ਜੀ, ਬਹੁਤ ਮਿਹਰਬਾਨੀ ਜੀ।
ਨਹੀਂ ਨਹੀਂ ਸਰ, ਬਹੁਤ ਵਧੀਆ ਕੰਮ ਕਰ ਰਹੇ ਬੱਗਾ ਸਾਹਿਬ। ਅੱਜ ਤੋਂ ਪਹਿਲਾਂ ਤੁਸੀਂ ਐਮਐਲਏ ਜਿਹੜੇ ਵੀ ਆਏ ਹੋਣੇ ਇੱਥੇ ਦੇਖਿਆ ਨਹੀਂ ਹੋਣਾ ਕਦੀ ਜੋ ਰਾਤੀ ਲੱਗੇ ਹੋਣ, ਹਮੇਸ਼ਾ ਪਾਣੀ ਖੜਾ ਨਾ। ਹੁਣ ਤਾਂ ਮੈਨੂੰ ਲੱਗਦਾ ਨਹੀਂ ਪਾਣੀ ਖੜਨ ਵੀ ਦਿੰਦੇ ਅਗਲੇ। ਪੂਰੀ ਰਾਤ ਅਗਲੇ ਖੜੇ, ਰਾਤ ਨੂੰ ਭਾਵੇਂ ਬਾਰਾਂ ਵਜੇ, ਦੋ ਵਜੇ, ਤਿੰਨ ਵਜੇ, ਚਾਰ ਵਜੇ, ਤੁਸੀਂ ਲਾਈਵ ਦੇਖਦੇ ਵੀ ਹੋਣੋ ਕਿ ਅਗਲੇ ਕੰਮ ਕਰ ਰਹੇ। ਇਸ ਤੋਂ ਪਹਿਲਾਂ ਕਦੀ ਦੇਖਿਆ ਤੁਸੀਂ ਕਿ ਕੋਈ ਬ- ਬੰਦਾ ਤੇ ਨਜ਼ਰ ਆਇਆ ਵੀ ਹੋਵੇ? ਜਿੰਨਾ ਕੰਮ ਬੱਗਾ ਸਾਹਿਬ ਦੀ ਰਾਤ ਚ ਹੋ ਰਿਹਾ, ਮੈਨੂੰ ਨਹੀਂ ਲੱਗਦਾ ਅੱਜ ਤੱਕ ਹੋਇਆ। ਮੈਨੂੰ ਇੰਨੇ ਸਾਲ ਹੋ ਗਏ ਤੇ ਇਹ ਸੜਕ ਤੋਂ ਨਿਕਲਦੇ ਹੋਏ ਮੈਂ ਕਦੀ ਦੇਖਿਆ ਨਹੀਂ। ਜਦੋਂ ਭਾਈ ਇੱਕ ਵੀ ਮੀਂਹ ਪੈਂਦਾ ਸੀ, ਨਾਲ ਹੀ ਪਾਣੀ ਖੜਾ ਹੋ ਜਾਂਦਾ, ਕਿੰਨੇ ਕਿੰਨੇ ਦਿਨ ਖੜਾ ਰਹਿੰਦਾ। ਹੁਣ ਤਾਂ ਮੈਨੂੰ ਲੱਗਦਾ ਬੱਗਾ ਸਾਹਿਬ ਤੇ ਖੜਾ ਵੀ ਨਹੀਂ ਦਿੱਤਾ ਪਾਣੀ ਹੋਵੇ। ਰਾਤ ਨੂੰ ਵੀ ਲੱਗੇ ਅਗਲੇ, ਤੁਹਾਡੇ ਸਾਹਮਣੇ ਹੀ ਹੈ। ਕੱਲ ਕਿੰਨਾ ਪਾਣੀ, ਜੋ ਮਰਜ਼ੀ ਹੋਇਆ ਅਗਲੇ ਨੇ ਕਢਾਤਾ ਪਾਣੀ। ਮਸ਼ੀਨਾਂ ਲਾਈਆਂ ਜੀ, ਤੁਹਾਡੇ ਸਾਹਮਣੇ ਅਗਲੇ ਲੱਗੇ ਹੋਏ ਆ, ਕੰਮ ਕਰੀ ਜਾਂਦੇ ਆ। ਇੱਦਾਂ ਦੇ ਬੰਦੇ ਮਿਲਨੇ ਨਹੀਂ ਜੀ ਜੋ ਹਾਂ ਇਸ ਟਾਈਮ ਸਾਡੇ ਐਮਐਲਏ ਬੱਗਾ ਸਾਹਿਬ ਜੋ ਕਰ ਰਹੇ ਆ, ਮੈਂ ਦੇਸ਼ ਤੋਂ ਪਹਿਲਾਂ ਕਦੀ ਨਹੀਂ ਦੇਖਿਆ। ਨਹੀਂ ਨਹੀਂ, ਬਹੁਤ ਸਰ ਵਧੀਆ ਕੰਮ ਕੀਤੇ, ਦੁਬਾਰਾ ਵੀ ਚੱਕੀਆਂ, ਸਾਰੇ ਕੰਮ ਡਿਵੈਲਪਮੈਂਟ ਦੇ ਹੋ ਹੀ ਰਹੇ ਆ ਅਗਲੇ। ਲੇਕਿਨ ਕੁਦਰਤ ਦੇ ਅੱਗੇ ਕਿਹਦਾ ਵੱਸ ਆ ਜੀ? ਸਿਰੇ ਕੁਦਰਤ ਅੱਗੇ ਕਿਸੇ ਦਾ ਵੱਸ ਨਹੀਂ, ਲੇਕਿਨ ਅਗਲਾ ਕੋਸ਼ਿਸ਼ ਕਰ ਰਿਹਾ, ਇਹ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਕੋਸ਼ਿਸ਼ ਹੋ ਰਹੀ ਹੈ ਜੀ। ਤੁਹਾਡੇ ਸਾਹਮਣੇ ਮਸ਼ੀਨਾਂ ਵੀ ਲੱਗੀਆਂ, ਸਾਰੇ ਕੰਮ ਹੋ ਰਹੇ ਆ, ਦਿਨ ਰਾਤ ਅਗਲੇ ਲੱਗੇ ਹੋਏ ਆ, ਨਾ ਸੋ ਰਹੇ ਆ। ਤੁਸੀਂ ਸੋ ਰਹੇ ਆਪਣੇ ਘਰੇ, ਲੇਕਿਨ ਅਗਲੇ ਕੰਮ ਤੇ ਲੱਗੇ ਹੋਏ ਆ ਜੀ।